ਸਤਿ ਸ਼੍ਰੀ ਅਕਾਲ। ਪਹਿਲੀ ਗੱਲ, ਮੈਂ ਤੁਹਾਡਾ ਆਪਣਾ ਕੁਲਜੀਤ ਸਿੰਘ। ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਆਪਣੇ ਫਾਦਰ ਸਾਹਿਬ ਦਾ, ਜਿਨ੍ਹਾਂ ਦੀ ਕੋਸ਼ਿਸ਼ਾਂ ਤੇ ਮਿਹਨਤ ਸਦਕਾ ਮੈਂ ਇੱਥੇ ਅੱਜ ਖੜਾ ਹਾਂ। ਦੂਜੀ ਗੱਲ ਜੀ, ਅੱਜ ਆਪਣੀ OPENING ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਤੇ ਜਗਦੀਪ ਸਿੰਘ ਗਟਰਾ ਨੇ ਆ ਕੇ ਉਦਘਾਟਨ ਕੀਤਾ ਰੀਬਨ ਕੱਟ ਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੀਜਾ ਧੰਨਵਾਦ ਜੀ ਸਾਰੇ ਦੋਸਤ ਮਿੱਤਰ ਦਾ, ਜਿਹੜੇ ਇੱਥੇ ਪਹੁੰਚ ਕੇ ਮਾਣ ਬਖਸ਼ੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵੱਲੋਂ Jvs times ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਮੈਡੀਕਲ ਸਟੋਰ ਤੇ ਆ ਕੇ ਸਾਨੂੰ ਮਾਣ ਬਖਸ਼ਿਆ। ਦੂਸਰਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਮੇਰੇ ਦੋਸਤ ਮਿੱਤਰ, ਖਾਸ ਤੌਰ ਤੇ ਆਪਣਾ ਨਗਰ ਕੌਂਸਲ ਦੇ ਪ੍ਰਧਾਨ ਜਗਦੀਪ ਸਿੰਘ ਜੀ ਗਟਰਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਆਪਣੇ ਮੈਡੀਕਲ ਸਟੋਰ ਦਾ ਆ ਕੇ ਉਦਘਾਟਨ ਕੀਤਾ। ਦੂਸਰੇ ਨੰਬਰ ਤੇ ਨਾਲ ਜਿੰਨੇ ਵੀ ਡਾਕਟਰ ਹੈ, ਜਿਵੇਂ ਡਾਕਟਰ ਪੰਕਜ ਗਰਗ, ਡਾਕਟਰ ਲਾਭ ਸਿੰਘ ਜੀ, ਡਾਕਟਰ ਗਿੱਲ ਜੀ, ਡਾਕਟਰ ਰਮਨ ਜੀ, ਡਾਕਟਰ ਖਾਈ ਵਾਲੇ, ਇਹਨਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਜੀ ਔਰ ਆ ਕੇ ਇੱਥੇ ਗਿਫਟ ਵੀ ਦੇ ਕੇ ਗਏ ਆ। ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਉਹਨਾਂ ਲੋਕਾਂ ਦਾ, ਜਿਹੜੇ ਯਾਰ ਮਿੱਤਰ ਦੋਸਤ ਮਾਰਕੀਟ ਵਾਲੇ ਵੀ, ਜਿਨ੍ਹਾਂ ਨੇ ਸਾਡੇ ਮਤਲਬ ਇਸ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਆ ਕੇ ਵਾਧਾ ਕੀਤਾ। ਇਹ ਜੀ ਮੇਰੇ ਪੂਰੇ ਪਰਿਵਾਰ ਦਾ ਸੁਪਨਾ ਸੀਗਾ ਜੀ। ਇਹਨਾਂ ਦੇ ਮਾਤਾ ਜੀ ਡਾਕਟਰ ਮਨਜੀਤ ਕੌਰ ਜੀ ਸੇਖੋਂ, ਉਹਨਾਂ ਦੀ ਬਦੌਲਤ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਹ ਵੀ ਬਹੁਤ ਪੜ੍ਹੇ ਲਿਖੇ ਤੇ ਸੁਲਝੇ ਹੋਏ ਆ ਔਰ ਡਾਕਟਰੀ ਦਾ ਕੰਮ ਕਰਦੇ ਆ, ਤੇ ਉਹਨਾਂ ਦੀ ਬਦੌਲਤ ਹੀ ਤੇ ਮਤਲਬ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਉਹਨਾਂ ਦਾ ਮੈਂ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ, ਡਾਕਟਰ ਮਨਜੀਤ ਕੌਰ ਜੀ ਦਾ, ਇਹਨਾਂ ਦੇ ਮਾਤਾ ਜੀ ਜਿਹੜੇ।
ਅੱਜ ਸਾਡੇ ਮਤਲਬ ਕਿ ਬਹੁਤ ਹੀ ਸੂਝਵਾਨ ਵਿਅਕਤੀ, ਜਿਨ੍ਹਾਂ ਨੇ ਮੈਡੀਕਲ ਉੱਥੇ ਸਾਡੇ ਮਧੇਰ ਰੋਡ ਤੋਂ ਨਿਹਾਲ ਸਿੰਘ ਵਾਲਾ ਜੋ ਪਿੰਡ ਵਾਲੀ ਰੋਡ ਆ, ਉਸ ਤੇ ਮੈਡੀਕਲ ਦੁਕਾਨ ਸ਼ਾਪ ਖੋਲ੍ਹੀ ਗਈ ਹੈ। ਅਰਸ਼ ਮੈਡੀਕਲ ਦੇ ਨਾਮ ਤੇ ਦੁਕਾਨ ਹੈ। ਅੱਜ ਉਹਦਾ ਅਸੀਂ ਮਹੂਰਤ ਉਦਘਾਟਨ ਕੀਤਾ ਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਉਹਨਾਂ ਨੂੰ ਵਪਾਰ 'ਚ, ਕਾਰੋਬਾਰ 'ਚ ਵਾਧਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਕਰੇ।